ਨਾਲ ਸ਼ੁਰੂ ਕਰਨੀ ਹੈ ਸੇਵਾ। ਗੁਰੂ ਘਰ ਦਾ ਸਨਮਾਨ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਮਾਨਯੋਗ ਪ੍ਰਧਾਨ ਸਾਹਿਬ ਜੀ ਦਾ ਸਨਮਾਨ ਬਾਬਾ ਬਲ ਜੀ ਜੋ ਸੋਨੇ ਦੀ ਸੇਵਾ ਕਰਾ ਰਹੇ ਨੇ, ਪ੍ਰਧਾਨ ਜੀ ਨੂੰ ਸਰੋਪਾਓ ਸਨਮਾਨ ਦੇ ਰਹੇ ਹਨ। ਬੋਲੇ ਸੋ ਨਿਹਾਲ। ਇਸ ਹਲਕੇ ਦੇ ਐਕਟਿੰਗ ਮੈਂਬਰ ਸਰਦਾਰ ਰਵਿੰਦਰ ਸਿੰਘ ਜੀ ਖਾਲਸਾ ਗੁਰੂ ਘਰ ਦਾ ਸਨਮਾਨ ਪ੍ਰਾਪਤ ਕਰਨ। ਹੁਣ ਸੋਨੇ ਦੀ ਸੇਵਾ ਪ੍ਰਾਰੰਭ ਹੋਣ ਲੱਗੀ ਹੈ। ਬਾਹਰ ਜਾ ਕੇ ਦਰਸ਼ਨੀ ਡਿਉਢੀ ਤੇ ਜਿੱਥੇ ਸੋਨੇ ਦੀ ਕਾਰ ਸੇਵਾ ਚੱਲ ਰਹੀ ਹੈ, ਆਪਾਂ ਉੱਥੇ ਪਹੁੰਚ ਕੇ ਪ੍ਰਧਾਨ ਜੀ ਦੇ ਕਰ ਕਮਲਾਂ ਤੋਂ, ਬਾਬਾ ਜੀ ਦੇ ਕਰ ਕਮਲਾਂ ਤੋਂ ਬੋਲੇ ਸੋ ਨਿਹਾਲ। ਕੀਰਤਨ ਦੀ ਪ੍ਰਾਰੰਭਤਾ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।